ਇੱਧਰ ਕਣਕਾਂ, ਇੱਧਰ ਕਣਕਾਂ, ਵਿੱਚ ਕਣਕਾਂ ਦੇ ਰਾਹ, ਵੇ ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ ਭਰਾ, ਵੇ ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ ਦੋਵੇਂ।
ਸੂਹੇ ਵਿੱਚ ਚੀਰੇ ਵਾਲਿਆ ਮੈਨੂੰ ਚਾਹੁੰਦਾ ਹੀ ਨਹੀਂ, ਸੂਹੇ ਵਿੱਚ ਚੀਰੇ ਵਾਲਿਆ ਮੈਨੂੰ ਚਾਹੁੰਦਾ ਹੀ ਨਹੀਂ, ਮੈਂ ਤਾਂ ਸੂਹੇ ਵਿੱਚ ਚੀਰੇ ਵਾਲਿਆ ਮੈਨੂੰ ਚਾਹੁੰਦਾ ਹੀ ਨਹੀਂ, ਸੂਹੇ ਵਿੱਚ ਚੀਰੇ ਵਾਲਿਆ ਮੈਨੂੰ ਚਾਹੁੰਦਾ ਹੀ ਨਹੀਂ। ਓਏ ਰੁੱਸ ਜਾਵਾਂ ਜਦ ਮੈਂ ਜੱਟੜਾ ਮਨਾਉਂਦਾ ਹੀ ਨਹੀਂ, ਰੁੱਸ ਜਾ।
ਕੱਲ ਦੋਸਤੋ, ਤੇ ਤੁਹਾਡੀ ਵਜ੍ਹਾ ਕਰਕੇ ਤੇ ਸਾਨੂੰ ਮਤਲਬ ਕਿ ਬਹੁਤ ਵੱਡੇ ਵੱਡੇ ਪ੍ਰੋਗਰਾਮਾਂ ਤੇ ਇਨਵਾਈਟ ਕਰਨ ਲੱਗ ਗਏ ਆ, ਤੇ ਹੋਇਆ ਸਿਰਫ ਤੁਹਾਡੇ ਕਰਕੇ ਪੋਸੀਬਲ, ਨਹੀਂ ਤਾਂ ਕੌਣ ਸਾਨੂੰ ਜਾਣਦਾ ਸੀਗਾ। ਤੇ ਬਲੌਗ ਨਾਲ ਬਣੇ ਰਹੋ ਤੇ ਤੁਹਾਨੂੰ ਬਲੌਗ ਦਿਖਾਵਾਂਗੇ ਸਾਰਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੇ ਇੱਕ ਵਾਰੀ ਅਸੀਂ ਚੱਲੇ ਹਾਂ, ਸਾਡੀ ਜਿਹੜੀ ਬੇਟੀ ਹੈ ਉਹਨੂੰ ਲੈਣਾ ਹਰਸਿਮਰਨ ਨੂੰ।
ਹਾਂਜੀ
ਉਸ ਤੋਂ ਬਾਅਦ ਪਵਨ ਨੇ ਹੋਰ ਮਾੜਾ ਮੋਟਾ ਡੈਂਟਿੰਗ ਪੈਂਟਿੰਗ ਕਰਾਉਣੀ ਹੈ।
ਹਾਂਜੀ, ਰੈਡੀ। ਹਾਂ,
ਤੇ ਫਿਰ ਅਸੀਂ ਅੱਜ ਕਿਰਤ ਕਰੋ ਵਾਲਿਆਂ ਘਰੇ ਜਾਣਾ, ਤੇ ਸਾਡੇ ਜਿਹੜੇ ਦੋਸਤ ਆ, ਤੇ ਉਹਨਾਂ ਦੇ ਘਰੇ ਜਾ ਕੇ ਵੀ ਥੋੜ੍ਹਾ ਬਹੁਤ ਬਲੌਗ ਸ਼ੂਟ ਕਰਾਂਗੇ।
ਸਹੀ ਗੱਲ।
ਤੇ ਫਿਰ 3 ਵਜੇ ਸਾਡਾ ਪ੍ਰੋਗਰਾਮ ਆ।
ਸਤਿ ਸ਼੍ਰੀ ਅਕਾਲ। ਹਰਸਿਮਰਨ ਨੂੰ ਵੀ ਅਸੀਂ ਲੈ ਲਿਆ ਜੀ ਸਰਵਰ ਖੂਈਆਂ ਤੋਂ।
ਚੰਗੀ ਤਰ੍ਹਾਂ ਹੋ ਕੇ ਬਹਿ ਜਾ। ਲੋ ਜੀ, ਹਰਸਿਮਰਨ ਤੇ ਪਵਨ ਛਕ ਰਹੇ ਨੇ ਫੁਲਕਾ।
ਹਾਂਜੀ, ਰਮਨ ਭੈਣ ਦੇ ਘਰੇ ਜਿਹੜਾ ਕਿ ਪਹੁੰਚ ਗਏ ਆ, ਤੇ ਕਿਉਂਕਿ ਘਰੋਂ ਵੀ ਅਸੀਂ ਜਲਦੀ ਤੁਰੇ ਹੋਏ ਸੀ ਤੇ ਭੈਣ ਹੋਣਾਂ ਨੇ ਰੋਟੀ ਦਾ ਪ੍ਰਬੰਧ ਸਾਰਾ ਕੀਤਾ ਹੋਇਆ ਸੀ।
ਇੱਧਰ ਜੈਸ਼ਵੀਕ ਹੋਣੀ ਕਰ ਰਹੇ ਸ਼ਰਾਰਤਾਂ ਬਹੁਤ।
ਹਾਂਜੀ, ਤੇ ਹੁਣ ਅਸੀਂ ਤਿਆਰ ਹੋ ਕੇ ਰਮਨ ਭੈਣ ਦੇ ਘਰੋਂ ਤੇ ਹੁਣ ਅਸੀਂ ਚੱਲ ਪਏ ਸੀਗੇ ਜੀ ਤਲਵੰਡੀ ਸਾਬੋ ਨੂੰ। ਤੇ ਇਹਨਾਂ ਦਾ ਪਿੰਡ ਜਿਹੜਾ ਕਿ ਨੇੜੇ ਹੀ ਰਹਿ ਜਾਂਦਾ ਹੈਗਾ ਤਲਵੰਡੀ ਦੇ, ਤੇ ਇਸ ਕਰਕੇ ਅਸੀਂ ਇਹਨਾਂ ਦੇ ਘਰ ਵੀ ਆ ਗਏ ਸੀ। ਅਸੀਂ ਆਖਿਆ ਚਲੋ ਨਾਲੇ ਇਹਨਾਂ ਨੂੰ ਮਿਲ ਜਾਂਦੇ ਆ, ਨਾਲੇ ਚਾਰ ਗੱਲਾਂ ਬਾਤਾਂ ਕਰ ਜਾਂਦੇ ਆ, ਤੇ ਨਾਲੇ ਥੋੜਾ ਜਿਹਾ ਸੌਖਾ ਹੋ ਜਾਊਗਾ ਕਿਉਂਕਿ ਆਪਾਂ ਨੂੰ ਕਾਫੀ ਦੂਰ ਪੈ ਜਾਂਦਾ ਹਨਾ।
ਮੇਰਾ ਨਾਮ ਹੈ ਕੋਮਲਪ੍ਰੀਤ ਕੌਰ। ਮੈਂ ਮਾਨਸਾ ਜ਼ਿਲ੍ਹੇ ਦੇ ਪਿੰਡ ਖਿਆਲਾ ਕਲਾਂ ਦੀ ਵਾਸੀ ਹਾਂ ਤੇ ਮੇਰੇ ਸ਼ੌਂਕ ਹੈ ਗਿੱਧਾ, ਭੰਗੜਾ, ਲੋਕ ਗੀਤ। ਮੈਂ ਪੰਜਾਬੀ ਵਿਰਸੇ ਨੂੰ ਬਹੁਤ ਹੀ ਦਿਲੋਂ ਪਿਆਰ ਕਰਦੀ ਹਾਂ ਤੇ ਅੰਤ ਮੈਂ ਇੱਥੇ ਬੈਠੇ ਸਾਰਿਆਂ ਨੂੰ ਇੱਕੋ ਸੱਦਾ ਦੇਣਾ ਚਾਹੂੰਗੀ ਕਿ ਆਪਾਂ ਕਹਿੰਦੇ ਹਾਂ ਵਿਰਸੇ ਨੂੰ ਬਚਾਓ। ਸੋ ਮੈਂ ਇਹ ਕਹਿੰਦੀ ਹਾਂ, ਵਿਰਸੇ ਨੂੰ ਬਚਾਉਣ ਦੀ ਬਜਾਏ ਵਿਰਸੇ ਨੂੰ ਅਪਣਾਓ ਕਿ ਸਾਡਾ ਵਿਰਸਾ ਸਟੇਜਾਂ ਤੱਕ ਸੀਮਿਤ ਨਾ ਰਹਿ ਜੇ, ਸਾਡਾ ਵਿਰਸਾ ਸਾਡੇ ਘਰਾਂ ਤੱਕ ਹੋਵੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਠੀਕ ਹੈ।
ਸੋ ਬਹੁਤ ਬਹੁਤ ਧੰਨਵਾਦ ਜੀ।
ਸੋ ਮੈਡਮ ਨੇ ਬਿਲਕੁਲ ਸਹੀ ਕਿਹਾ, ਸਾਨੂੰ ਆਪਣੇ ਪੰਜਾਬੀ ਵਿਰਸੇ ਨੂੰ ਬਚਾਉਣ ਦੀ ਬਹੁਤ ਜ਼ਿਆਦਾ ਲੋੜ ਹੈ ਇਸ ਟਾਈਮ ਤੇ, ਕਿਉਂਕਿ ਅੱਜ
ਜੋ ਵੀ ਸ਼ਗਨਾਂ ਦੀ ਮੰਨੀ ਜਾਂਦੀ ਹੈ ਤੇ ਬਾਕੀ ਸੂਟ ਤੇ ਜੋ ਆਪਾਂ ਕਹਿੰਦੇ ਹਾਂ ਆਮ ਜਿਹੜੀਆਂ ਚੀਜ਼ਾਂ ਹੁੰਦੀਆਂ, ਬਿਸਕੁਟ, ਮੱਠੀਆਂ, ਜੋ ਪਹਿਲਾਂ ਵਾਲੇ ਸਮੇਂ 'ਚ ਹੁੰਦੀਆਂ ਸੀ, ਅੱਜ ਕੱਲ੍ਹ ਉਹ ਚੀਜ਼ਾਂ ਖਤਮ ਹੋ ਗਈਆਂ ਨੇ। ਇਹ
ਸੋਨੇ ਰੰਗੀ ਕਣਕਾਂ ਸੀ ਖੇਤੀ ਲਹਿਰਾਉਂਦੀਆਂ, ਸਾਉਣ ਦੇ ਮਹੀਨੇ ਪੀਂਘਾਂ ਪਿੱਪਲੀ ਸੀ ਪਾਉਂਦੀਆਂ।
ਲੱਭਦੀ ਨਾ ਬੋਹੜ ਨਾ ਬਾਪੂਆਂ ਦੀ ਟਾਹਣੀ, ਧਰਤੀ ਸੀ ਸਾਡੀ ਪੰਜਾਂ ਪਾਣੀਆਂ ਪਾਣੀ। ਮੋਤੀਆਂ ਦਾ ਮਹਿਲ ਹੋ ਆਖਦੇ ਸੀ ਜਿਹਨੂੰ, ਮੋਤੀਆਂ ਦਾ ਮਹਿਲ ਹੋ ਆਖਦੇ ਸੀ ਜਿਹਨੂੰ, ਅੱਜ ਚੂਰ ਚੂਰ ਹੋ ਕੇ ਪੂਰਾ ਢਹਿ ਗਿਆ ਏ। ਹੋ ਰੱਬਾ ਵਿਰਸਾ ਮੇਰੇ ਪੰਜਾਬ ਦਾ ਵਿੱਚ ਫਰੇਮਾਂ ਜੜਿਆ ਰਹਿ ਗਿਆ ਏ। ਰੱਬਾ ਵਿਰਸਾ ਮੇਰੇ ਪੰਜਾਬ ਦਾ ਵਿੱਚ ਫਰੇਮਾਂ ਜੜਿਆ ਰਹਿ ਗਿਆ ਏ। ਸੂਹੇ ਵਿੱਚ ਚੀਰੇ ਵਾਲਿਆ ਨਾ ਕਰ ਅੜੀਆਂ ਓਏ। ਅੱਛਾ, ਆਪਾਂ ਉਹ ਕਰ ਲਈ, ਪ੍ਰੈਕਟਿਸ ਕਰ ਲਈ। ਕਿ ਸੂਹੇ ਵਿੱਚ ਚੀਰੇ ਵਾਲਿਆ ਨਾ ਕਰ ਅੜੀਆਂ ਓਏ, ਨਹੀਂ ਤਾਂ ਪੇਕੇ ਲੈ ਜਾਊਂ ਤੈਨੂੰ ਮੈਂ ਨਾ ਹੱਥ ਕੜੀਆਂ ਓਏ। ਆ ਜਾਓ ਜੀ। ਉਹ ਸੂਹੇ ਵਿੱਚ ਚੀਰੇ ਵਾਲਿਆ ਨਾ ਕਰ ਅੜੀਆਂ ਓਏ, ਸੂਹੇ ਵਿੱਚ ਚੀਰੇ ਵਾਲਿਆ ਨਾ ਕਰ ਅੜੀਆਂ ਓਏ, ਨਹੀਂ ਤਾਂ ਪੇਕੇ ਲੈ ਜਾਊਂ ਤੈਨੂੰ ਮੈਂ ਨਾ ਹੱਥ ਕੜੀਆਂ ਓਏ, ਪੇਕੇ ਲੈ ਜਾਊਂ ਤੈਨੂੰ ਮੈਂ ਨਾ ਹੱਥ ਕੜੀਆਂ ਓਏ, ਪੇਕੇ ਲੈ ਜਾਊਂ ਤੈਨੂੰ ਨਾ ਹੱਥ ਕੜੀਆਂ ਓਏ। ਉਹ ਸਾਵਣ ਚੜ੍ਹਿਆ ਤੀਆਂ ਆਈਆਂ, ਪਿੱਪਲਾਂ ਦੇ ਨਾਲ ਪੀਂਘਾਂ ਪਾਈਆਂ। ਲੋਈ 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 ਵੇ ਮਾਹੀਆ ਜੇ ਤੂੰ ਚੇਂਜ ਨਾ ਹੋਇਆ, ਵੇ ਯਾਰਾ ਜੇ ਤੂੰ ਚੇਂਜ ਨਾ ਹੋਇਆ, ਮੈਥੋਂ ਬੁਰਾ ਨਾ ਕੋਈ। ਵੇ ਮਾਹੀਆ ਜੇ ਤੂੰ ਚੇਂਜ ਨਾ ਹੋਇਆ, ਮੈਥੋਂ ਬੁਰਾ ਨਾ ਕੋਈ। ਜੇ ਤੂੰ ਚੇਂਜ ਨਾ ਹੋਇਆ, ਮੈਥੋਂ ਬੁਰਾ ਨਾ ਕੋਈ। ਕਿ ਤੇਰੀ ਆਈ ਮੈਂ ਮਰ ਜਾਂ, ਤੇਰੀ ਆਈ ਮੈਂ ਮਰ ਜਾਂ, ਮੇਰਾ ਵਾਲ ਵਿੰਗਾ ਨਾ ਹੋਵੇ, ਵੇ ਤੇਰੀ ਆਈ ਮੈਂ ਮਰ ਜਾਂ। ਮੈਂ ਕਿਹਾ ਸੂਹੇ ਵਿੱਚ ਚੀਰੇ ਵਾਲਿਆ ਮੈਨੂੰ ਚਾਹੁੰਦਾ ਹੀ ਨਹੀਂ, ਸੂਹੇ ਵਿੱਚ ਚੀਰੇ ਵਾਲਿਆ ਮੈਨੂੰ ਚਾਹੁੰਦਾ ਹੀ ਨਹੀਂ। ਮੈਂ ਕਿਹਾ ਸੂਹੇ ਵਿੱਚ ਚੀਰੇ ਵਾਲਿਆ ਮੈਨੂੰ ਚਾਹੁੰਦਾ ਹੀ ਨਹੀਂ, ਸੂਹੇ ਵਿੱਚ ਚੀਰੇ ਵਾਲਿਆ ਮੈਨੂੰ ਚਾਹੁੰਦਾ ਹੀ ਨਹੀਂ। ਓਏ ਰੁੱਸ ਜਾਵਾਂ ਜਦ ਮੈਂ ਜਤਰਾ ਮਨਾਉਂਦਾ ਹੀ ਨਹੀਂ, ਰੁੱਸ ਜਾਵਾਂ ਜਦ ਮੈਂ ਜਤਰਾ ਮਨਾਉਂਦਾ ਹੀ ਨਹੀਂ, ਰੁੱਸ ਜਾਵਾਂ ਜਦ ਮੈਂ ਜਤਰਾ ਮਨਾਉਂਦਾ ਹੀ ਨਹੀਂ। ਤੂੰ ਨੱਚ ਲੈ, ਤੂੰ ਨੱਚ ਲੈ, ਤੂੰ ਨੱਚ ਲੈ।
ਰਾਣੀ ਤੂੰ ਨੱਚ ਲੈ, ਤੈਨੂੰ ਨੱਚਿਆਂ ਫਰਕ ਨਹੀਂ ਉਹ ਪੈਣਾ ਨੀ ਭੰਗੜਾ
ਪਹਿਲਾਂ ਮੈਂ ਮੇਰੇ ਵੀਰ ਦਾ ਮੈਂ ਧੰਨਵਾਦ ਕਰਦੀ ਹਾਂ, ਉਹਨੇ ਸਾਰੀ ਐਨਰਜੀ ਲਾਤੀ ਤੁਹਾਨੂੰ ਨਚਾਉਣ ਵਾਸਤੇ, ਸੋ ਉਹਦਾ thank you ਦੱਬ ਕੇ ਤਾੜੀਆਂ ਦੇ ਨਾਲ। ਮੈਂ ਵੇਖ ਰਹੀ ਸੀ, ਦਿਲੋਂ ਇਸ ਮੰਚ ਦਾ, ਸਟੇਜ ਦਾ ਉਹਨੇ ਰੰਗ ਬੰਨਿਆ, ਸੋ ਮੈਂ ਉਹਦਾ ਧੰਨਵਾਦ ਕਰਦੀ ਹਾਂ। ਔਰ ਸ਼ਾਇਦ ਮੈਨੂੰ ਨਾਮ ਦਾ ਨਹੀਂ ਪਤਾ ਹੋਊਗਾ ਨਹੀਂ ਇਹਨਾਂ ਕੁੜੀਆਂ ਦੇ, ਪਰ ਅੱਜ ਬਹੁਤ ਸਾਰੇ ਉਹ ਚਿਹਰੇ ਆਏ ਹੋਏ ਆ ਇੱਥੇ ਸਟੇਜ ਤੇ ਜਿਹੜੇ ਸੋਸ਼ਲ ਮੀਡੀਆ ਤੇ ਨਵੀਆਂ ਨਵੀਆਂ ਚੀਜ਼ਾਂ ਦਿਖਾਉਂਦੇ ਰਹਿੰਦੇ ਆ, ਤੇ ਕਈ ਵਾਰੀ ਮੈਂ ਵੀ ਇਹਨਾਂ ਨੂੰ ਦੇਖਦੀ ਹੁੰਦੀ ਹਾਂ। ਸੋ ਉਹਨਾਂ ਸਾਰਿਆਂ ਨੂੰ ਤਲਵੰਡੀ ਸਾਬੋ ਦੀ ਧਰਤੀ ਤੇ ਜੀ ਆਇਆਂ ਨੂੰ। ਮੈਨੂੰ ਸੱਚੀ ਨਾਂ ਨਹੀਂ ਪਤਾ, ਅਗਲੀ ਵਾਰੀ ਨਾਮ ਪਵਨਦੀਪ, ਹਾਂ, ਰਮਨਦੀਪ, ਨਵੀਂ ਨਵੀਆਂ ਗੱਲਾਂ ਦੱਸਦੇ ਆ।
ਹੁਣ ਇੱਥੇ ਖੜ੍ਹ ਜਾ ਪੁੱਤ ਆਈ ਨਾ।
ਸੋ ਸਾਰਿਆਂ ਦਾ ਧੰਨਵਾਦ। ਵੈਸੇ ਬੋਲੀ ਤੁਹਾਨੂੰ ਪਾਉਣੀ ਚਾਹੀਦੀ ਹੈ। ਚਲ ਮੈਂ ਸ਼ੁਰੂ ਕਰ ਦਿੰਦੀ ਹਾਂ। ਇੱਧਰ ਕਣਕਾਂ, ਇੱਧਰ ਕਣਕਾਂ, ਵਿੱਚ ਕਣਕਾਂ ਦੇ ਰਾਹ, ਵੇ ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ ਭਰਾ, ਵੇ ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ। ਬੱਲੇ ਬੱਲੇ ਕਈ ਲੋਕਾਂ ਭਾਣੇ ਮੋਰ ਬੋਲਦੇ, ਬੱਲੇ ਬੱਲੇ ਸੋਹਣੀਏ ਤੇਰਾ ਲੋਕਾਂ ਭਾਣੇ ਮੋਰ ਬੋਲਦੇ, ਚੀਕੇ ਚਰਖਾ ਸੋਹਣੀਏ ਤੇਰਾ। ਹੁਣ ਤੁਹਾਡਾ ਸੁਣਨੀ ਆ।
ਨੱਚ ਲੋਣੀ ਕੁੜੀਓ। ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਉੱਚੀਆਂ ਤੇ ਲੰਮੀਆਂ ਆਉਣਗੀਆਂ ਨੀ ਅੱਗੇ ਗਿੱਧੇ ਵਿੱਚ ਪਾੜੇ ਆਉਣਗੀਆਂ ਨੀ ਅੱਗੇ ਗਿੱਧੇ ਵਿੱਚ ਪਾੜੇ ਆਉਣਗੀਆਂ ਨੀ ਅੱਗੇ ਗਿੱਧੇ ਵਿੱਚ। ਆਖਿਆ ਸੀ ਮੈਂ ਜਾਂਦੇ ਨੂੰ ਘੁੰਗਰੀਆਂ ਪਰਾਂਦੇ ਨੂੰ, ਆਖੀ ਵੇ ਲਲਾਰੀ ਨੂੰ ਦੇ ਡੋਬਾ ਦੇ ਡੋਬਾ ਫੁਲਕਾਰੀ ਨੂੰ, ਦੇ ਡੋਬਾ ਫੁਲਕਾਰੀ ਦੇ ਡੋਬਾ ਦੇ ਡੋਬਾ ਫੁਲਕਾਰੀ ਦੇ ਡੋਬਾ ਦੇ ਡੋਬਾ ਦੇ ਡੋਬਾ। ਤੇਰੇ
ਉਹ ਵੀ ਚੱਲੀ ਆ ਜਾਣਾ ਮੈਂ। ਆਰਾਮ ਨਾਲ ਭਰਾ ਦੀ, ਆਰਾਮ ਨਾਲ।
ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ।
ਸੋਹਣਾ ਸੂਟ ਨਾ ਪਾਈਏ ਭੈਣੇ, ਸੋਹਣਾ ਸੂਟ ਨਾ ਪਾਈਏ ਭੈਣੇ, ਡਰੀਏ ਜੱਗ ਜਹਾਨੋਂ। ਬਈ ਸੱਚੇ ਬੰਦੇ ਨੂੰ ਲੱਗਣ ਤੋਂ, ਬਈ ਸੱਚੇ ਬੰਦੇ ਨੂੰ ਲੱਗਣ ਤੋਂ ਆਉਂਦਾ, ਝੂਠੇ ਜਾਣ ਜਹਾਨੋਂ ਪਿਆਰੀ। ਕੋਲ ਜਵਾਨੋਂ ਪਿਆਰੀ, ਕੋਲ ਜਵਾਨੋਂ ਪਿਆਰੀ, ਕੋਲ ਜਵਾਨੋਂ ਪਿਆਰੀ।
ਸਾਉਣ ਦੇ ਮਹੀਨੇ ਕਾਲੀ
ਜਾਣੇ 2 ਮਿੰਟ ਰੁਕ ਜਾ ਪੁੱਤ।
ਮਹੀਨੇ ਕਾਲੀ
ਜਾਣੇ ਇੱਕ ਮਿੰਟ ਪੁੱਤ। ਕੌਣ? ਉਹ ਉੱਥੇ ਗਿਆ।
ਜੇ ਮੁੰਡਿਆ ਤੂੰ ਨੌਕਰ ਜਾਣਾ ਜਾਈ ਵੇ ਬਰਾਂਡੇ ਪਾ ਕੇ ਮਾਂ ਤੇਰੀ ਕੰਜਰੀ ਨੂੰ, ਜਾਈ ਮੁੰਡਿਆ ਸਮਝਾ ਕੇ ਮਾਂ ਤੇਰੀ। ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣਗੇ, ਇਹ ਦਿਨ ਖੁਸ਼ੀਆਂ ਦੇ।
ਇੱਕ ਮਿੰਟ ਪੁੱਤ।
ਇੱਧਰ ਕਣਕਾਂ, ਇੱਧਰ ਕਣਕਾਂ, ਵਿੱਚ ਕਣਕਾਂ ਦੇ ਗੰਨੇ ਵੇ ਮੈਂ ਨੱਚਾਂ ਹਾਣੀਆਂ, ਖੇਤਾਂ ਦੇ ਬੰਨੇ ਬੰਨੇ ਵੇ ਮੈਂ ਨੱਚਾਂ ਹਾਣੀਆਂ, ਖੇਤਾਂ ਦੇ ਬੰਨੇ।
ਜਾਣ ਪਹਿਚਾਣ ਦੀ ਲੋੜ ਨਹੀਂ, ਕਿਉਂਕਿ I hope, ਮੈਨੂੰ ਪਤਾ ਹੈ ਕਿ ਤੁਹਾਡੇ ਵਿੱਚੋਂ ਬਹੁਤ ਜਣੇ ਲੋਕ ਇਹਨਾਂ ਨੂੰ ਜਾਣਦੇ ਹੋਣਗੇ, ਬਹੁਤ ਸਾਰੇ ਲੋਕ ਇਹਨਾਂ ਨੂੰ ਫੋਲੋ ਵੀ ਕਰਦੇ ਹੋਣਗੇ। ਇਹਨਾਂ ਨੇ ਆਪਣੇ ਕੰਟੈਂਟ ਸਦਕਾ ਸਿਰਫ ਪੰਜਾਬ ਵਿੱਚ ਹੀ ਨਹੀਂ, ਪੰਜਾਬ ਤੋਂ ਬਾਹਰ ਵੀ ਆਪਣੀ ਜਾਣ ਪਹਿਚਾਣ ਬਣਾਈ ਹੈ। ਸੋ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹ ਸਾਡੇ ਮੇਲੇ ਦਾ ਪਾਰਟ ਬਣੇ ਸਾਡੇ।
ਚਲੋ ਜੀ।
ਚਲੋ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਹੁਤ ਵਧੀਆ ਲੱਗਿਆ ਦੋਸਤੋ, ਇੰਨੀਆਂ ਭੈਣਾਂ ਨੂੰ ਅਸੀਂ ਮਿਲੇ ਆ, ਤੁਸੀਂ ਵੀਡੀਓ ਦੇ ਵਿੱਚ ਦੇਖੋਗੇ। ਬਹੁਤ ਵਧੀਆ ਪ੍ਰੋਗਰਾਮ ਸੀ ਗੁਲਦਸਤਾ ਟੀਮ ਵੱਲੋਂ।
ਇੱਧਰ ਵੀ ਬਾਏ ਬਾਏ ਕਰ ਦੋ ਜੀ।
ਤੇ ਬਾਏ ਬਾਏ ਜੀ ਸਾਰਿਆਂ ਨੂੰ, ਵਧੀਆ ਸੁੱਖ ਸ਼ਾਂਤੀ ਨਾਲ ਆਪਣੇ ਘਰੇ ਪਹੁੰਚ।
ਚੰਗਾ ਬਈ Sandhu, bye bye, tata, okay ਬਾਈ।
Bye bye bye, tata tata.